ਦੇਖ ਲੈ ਕਿਵੇਂ ਲੱਗ ਰਿਹਾ ਤੜਫਣ, ਦੇਖੀ। ਆ ਮਿੱਤਰੋ, ਸਾਡੀ ਮੋਟਰ ਤੇ ਪਿਆ ਬੰਦਾ ਯਾਰ ਹਨਾ, ਵੀਡੀਓ ਬਣਾ ਰਿਹਾ ਕੱਲ।
ਵੀਡੀਓ ਬਣਾ ਬਾਈ ਵੀਡੀਓ, ਕੀ ਪਤਾ ਕੱਲ ਨੂੰ ਕੌਣ ਹੈ ਯਾਰ, ਉਹਦੇ ਗਲ ਪੈ ਜਾਊਗਾ ਯਾਰ।
ਇੱਕ ਮਿੰਟ, ਵੀਡੀਓ ਬਣਾਉਣੇ ਹੈਗੇ। ਆ ਸਾਡੀ ਮੋਟਰ ਤੇ ਬੰਦਾ ਪਿਆ ਜੀ, ਤੇ ਹਨਾ ਆਹ ਸਾਡੀ ਮੋਟਰ ਆ, ਅਸੀਂ ਖੇਤ ਪਾਣੀ ਸਾਡਾ ਚੱਲੀ ਜਾਂਦਾ ਹਨਾ, ਉੱਧਰ ਦਿਖਾ ਦੇ ਮਾੜਾ, ਤੇ ਪਾਣੀ ਸਾਡਾ ਚੱਲੀ ਜਾਂਦਾ ਹੈਗਾ, ਤੇ ਇਸ ਦਾ ਪਾਣੀ ਦੇਖਣ ਆਏ ਸੀ, ਨੱਕਾ ਮਾਰਨ ਆਏ ਸੀਗੇ, ਤੇ ਇਹ ਬੰਦਾ ਪਤਾ ਨਹੀਂ ਕੌਣ ਹੈ ਕੌਣ ਨਾ।
ਉਹ ਬਾਈ ਹੈ ਕੌਣ ਹੈ ਤੂੰ ਦੱਸੇਗਾ?
ਹੈਲੋ
ਓ ਹੈਲੋ,
ਹੈਲੋ, ਆਹ ਹੱਥ 'ਚ ਸੀਸੀ ਫੜੀ ਹੋਈ ਹੈ।
ਕਮਾਲ ਹੈ ਪੰਜਾਬੀਓ, ਐਡੇ ਨਸ਼ੇੜੀ ਬੰਦੇ ਓਏ, ਐਡੇ ਨਸ਼ੇੜੀ, ਕਿੱਡਾ ਤੱਕ
ਉਹ ਯਾਰ ਦੇਖੀ ਝੋਟੇ ਵਰਗਾ ਬੰਦਾ ਪਿਆ ਵੀ ਤੂੰ ਨਸ਼ੇ ਕਰਦਾ ਹੈ, ਵਧੀਆ ਚੰਗੇ ਘਰੋਂ ਲੱਗਦਾ, ਵਧੀਆ ਕੱਪੜੇ ਪਾਏ ਆ।
ਕੱਖ ਦਾ ਵੀ ਨਹੀਂ ਪਤਾ ਇਹਨੂੰ, ਹੁਣ ਕੁਛ ਵੀ ਨਹੀਂ ਪਤਾ ਇਹਨੂੰ, ਇਹਦੇ ਨਾਲ ਕੁਛ ਮਰਜ਼ੀ ਕਰੀ ਚੱਲੇ, ਕੁਛ ਮਰਜ਼ੀ। ਓ ਬਾਈ ਹੈਲੋ, ਉਹ ਪਾਣੀ ਪੂਣੀ ਪਾ ਦੇ ਯਾਰ ਇਹਤੇ ਛਿੱਟਾ ਯਾਰ।
ਹੈਲੋ, ਓ ਬਾਈ, ਓ ਬਾਈ, ਇਹਦੀ ਵੀਡੀਓ ਬਣਾ ਬਾਈ। ਜਿਹੜਾ ਬੰਦਾ ਕਹਿੰਦਾ ਹਨਾ ਵੀ ਪਤਾ ਨਹੀਂ ਇਹ ਫੇਕ ਮਰੀ ਜਾਂਦੇ ਨੇ, ਭਕਾਈ ਮਰੀ ਜਾਂਦੇ ਨੇਗੇ, ਆਹ ਦੇਖ ਲਓ ਬਾਈ, ਇਹੋ ਜਿਹੇ ਬੰਦੇ ਦਾ ਬਾਈ ਤਰਸ ਆਉਂਦਾ ਯਾਰ, ਦੂਰੋਂ ਲੰਘਿਆ ਨਹੀਂ ਜਾਂਦਾ ਬਾਈ ਦੇਖ ਕੇ। ਜੇ ਤੁਹਾਡੇ ਸਾਹਮਣੇ ਕੋਈ ਮ- ਮਰਿਆ ਪਿਆ ਬੰਦਾ ਪਿਆ, ਜੇ ਤੁਸੀਂ ਉਹਨੂੰ ਦੇਖ ਕੇ ਲੰਘਦੇ ਹੋ ਤਾਂ ਤੁਹਾਡੇ ਵਰਗਾ ਫੁੱਦੂ ਬੰਦਾ ਨਹੀਂ ਹੈਗਾ ਕੋਈ।
ਕੋਈ
ਮੈਂ ਸਹੀ ਗੱਲ ਦੱਸਾਂ, ਬੰਦੇ ਦੀ ਹੈਲਪ ਕਰਨੀ ਚਾਹੀਦੀ ਹੈ।
ਯਾਰ ਕਿੱਡੀ ਕੁ ਗੱਲ ਹੈ, ਆਪਣੇ ਗਲ ਪੈ ਜਾਊਗਾ ਕੋਈ ਹੋਰ ਪੈ ਜਾਊਗਾ।
ਓ ਬਾਈ ਐ ਮੌੜਾ ਐ ਕਰ, ਇੱਕ ਮਿੰਟ, ਮੈਂ ਹੈਲੋ ਮੇਰੀ ਗੱਲ ਸੁਣ ਮੌੜਾ, ਆਪਾਂ ਮੈਂ ਫੋਨ ਕਰਦਾ ਥਾਣੇ ਤੇ ਐਂਬੂਲੈਂਸ ਫੋਨ ਕਰਦਾ ਆਪਾਂ।
ਐਂ ਕਰ ਬਾਈ, ਆਹ ਮੈਕਲਾ ਬਾਈ, ਮੈਕਲਾ ਕੱਲ ਨੂੰ ਅਗਲਾ ਫੁੱਦੂ ਕੰਮ ਕਹਦੇ। ਥਾਣੇ ਦਾ ਯਾਰ ਫਿਰ ਕਰ ਲਈ ਤੇ ਪਾਣੀ ਮੂੰਹ ਤੇ ਛਿੱਟੇ ਦਾ ਪਾ ਦੇ, ਇਹਦਾ ਫੋਨ ਫੋਨ ਦੇਖ ਲੈ ਯਾਰ, ਇਹਦੇ ਗੇਜ ਗੂਜ ਚ ਨਿਕਲ ਜੇ ਕੋਈ।
ਇੱਕ ਮਿੰਟ, ਹਸਪੀਟਲ ਹਸਪੀਟਲ ਫੋਨ ਕਰਦਾ ਮੈਂ ਡਾਕਟਰ ਨੂੰ
ਇਹਦੇ ਘਰੇ ਘੁਰੇ ਫੋਨ ਲਾ ਲਾਂਗੇ ਯਾਰ। ਉਹਦੇ ਜਿਉਂਦਾ ਕਿ ਨਾ ਐ ਦੇਖੀ ਪਹਿਲਾਂ, ਮਰਿਆ ਤਾਂ ਨਹੀਂ ਸਾਲਾ।
ਦੇ ਬਾਈ। ਇੱਕ ਮਿੰਟ, ਉਰੇ ਲਿਆ, ਉਰੇ ਲਿਆ, ਬਾਅਦ ਚ ਅਗਲਾ ਕਰੂਗਾ ਕੋਈ ਪੈਸੇ,
ਮੈਂ ਯਾਰ ਬਾਈ ਯਾਰ ਪੰਜਾਬੀ ਬਹੁਤ ਧੱਕਾ ਹੋ ਰਿਹਾ। ਹਾਂ ਬਾਈ ਦੇਖ ਲਓ ਮੜਾ ਜਾ, ਆ ਫੋਨ ਨਿਕਲਿਆ ਗੇਟ ਚੋਂ, ਕਿਹੜਾ ਨਿਕਲਿਆ ਤੇਰਾ ਬਾਈ?
ਬਾਅਦ ਚ ਅਗਲਾ ਕਹਿੰਦਾ ਕੱਲਾ ਫੋਨ ਨਿਕਲੇਗਾ। ਤੇਰਾਂ
ਐਪਲ ਦਾ ਫੋਨ ਲਈ ਫਿਰਦਾ, ਦੇਖ ਲੈ ਸਾਡੇ ਕੋਲੇ ਕਿਰਤੀ ਕਿਸਾਨਾਂ ਕੋਲੇ ਆ ਕਿਹੜਾ ਫੋਨ ਰੱਖਿਆ ਸੀ।
ਫੇਸ ਲੌਕ ਵੀ ਨਹੀਂ ਹੈਗਾ
ਆਹ ਬਾਈ ਚੰਡੀਗੜ੍ਹ ਦੇ ਨਾਲ ਮੋਟਰ ਹੈ ਯਾਰ ਆਪਣੀ। ਮੈਂ ਕਹਿੰਦਾ ਯਾਰ ਜਮੀ ਦੁਖੀ ਹੋ ਰਹੇ ਆ ਬਾਈ, ਬਾਹਲਾ ਦੁਖੀ ਹੋ ਰਹੇ ਆ ਯਾਰ, ਨਸ਼ੇੜੀਆਂ ਨੇ ਤਪਾ ਛੱਡੇ ਯਾਰ।
ਉਰੇ ਯਾਰ ਪਏ ਰਹਿਣੋ ਜੇ ਤੁਸੀਂ ਕਰਨਾ ਹੀ ਹੈ ਯਾਰ, ਆਪਦੇ ਜਾ ਕੇ ਕਰੋ। ਪਹਿਲਾ ਨੰਬਰ ਗਲਤੀ ਹੈ ਤੁਹਾਡੀ, ਪਹਿਲਾਂ ਗਲਤੀ ਹੈ ਤੁਹਾਡੀ, ਪਹਿਲਾ ਨੰਬਰ ਗਲਤੀ ਇਹ ਹੈ, ਤੁਸੀਂ ਕਿੱਡਾ ਝੋਟੇ ਵਰਗਾ ਤੂੰ ਪਿਆ ਹੈ, ਹੈਂ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੇਰੀ ਮਾਂ ਘਰੇ ਡੀਕਦੀ ਹੋਊ ਯਾਰ।
ਤੁਸੀਂ ਆਦਾ ਪਿੰਡਾਂ 'ਚ ਵਗ ਜਾਓ ਯਾਰ, ਸਾਨੂੰ ਕਾਹਨੂੰ ਦੁਖੀ ਕਰਨਾ ਹੈ?
ਹੁਣ ਅਗਲਾ ਕਹੂਗਾ ਭੈਣ ਯਾਰ ਕੱਲ੍ਹ ਦਾ ਚੀਜ਼ ਤਾਂ ਦੱਸਣ ਲੱਗ ਰਿਹਾ ਹੈਗਾ।
ਕੀ ਪਤਾ ਬਾਈ ਪੜ੍ਹ ਲਿਖਣ ਵਾਸਤੇ ਆਇਆ ਹੋਵੇ ਯਾਰ, ਘਰਦਿਆਂ ਨੇ ਪੈਸੇ ਬਰਬਾਦ ਕਰੀ ਜਾਂਦਾ।
ਓ ਬਾਈ, ਓ ਅੱਖਾਂ ਖੁੱਲ ਗਈਆਂ, ਉਹ ਅੱਖਾਂ ਖੁੱਲ ਗਈਆਂ।
ਹੈਲੋ, ਅੱਖਾਂ ਖੋਲੀਆਂ? ਪੁੱਛੀ ਪੁੱਛੀ ਪੁੱਛੀ।
ਹਾਂ ਓ ਬਾਈ, ਓ
ਓ ਬਾਈ ਹੈਲੋ, ਉਹ ਕਿਹੜਾ ਪਿੰਡ ਹੈ ਤੇਰਾ ਬਾਈ?
ਸਰੰਜ ਲਾਈ ਹੋਈ ਆ।
ਸਰੰਜ ਲਾਈ ਹੋਈ ਆ, ਦੇਖ ਆ ਬੋਤਲ, ਉਹ ਪੀਰਖੀ ਹੈ, ਕੀ ਨਾਮ ਹੈ ਇਹਨੂੰ, ਕੀ ਕਿਹਾ ਕਰਦੇ ਨੇ, ਕਰੈਕਸ।
ਸੀਸੀ।
ਪੁੱਛੀ ਕਹਿੰਦੇ ਕਿਹੜਾ ਪਿੰਡ ਹੈ ਬਾਈ?
ਹੈਲੋ, ਓ ਬਾਈ, ਓ ਓ ਯਾਰ ਬਾਈ ਯਾਰ ਕਿਉਂ ਤੁਸੀਂ ਬਦਨਾਮ, ਫਿਰ ਕਹਿੰਦਾ ਕਮੈਂਟਾਂ ਦੇ ਵਿੱਚ ਵਿੱਚ ਆਪਦਾ ਰਿਸ਼ਤਾ ਕਰਨਗੇ ਕਈ ਵੀ ਤੁਸੀਂ ਬਦਨਾਮ ਕਰਦੇ ਹੋ ਪੰਜਾਬ ਨੂੰ। ਪੰਜਾਬ ਨੂੰ ਕੀ ਬਦਨਾਮ ਕਰਦੇ ਆ? ਕੋਈ ਬੰਦਾ ਕੋਈ ਵੀ ਨਹੀਂ ਚਿੱਟੇ ਤੇ ਲਾਉਂਦਾ, ਨਾ ਕੋਈ ਕਹੇ, ਆਪਦਾ ਜੀਭ ਦਾ ਸਵਾਦ ਹੈ ਫੇਰ ਬੰਦਾ ਲੱਗਦਾ ਹੈ, ਠੀਕ ਹੈ। ਜੇ ਹੁਣ ਆਪਾਂ ਕਹਿ ਦਈਏ ਹੁਣ ਲਾਉਣ ਵਾਲੇ ਤਾਂ ਵਿੱਚ ਮਿੱਤਰਾਂ ਦਾ ਅਸੀਂ ਵੀ ਬਹਿਣੇ ਆ, ਮੌੜ ਵੀ ਬਹਿੰਦਾ, ਹੋਰ ਵੀ ਬਹਿਣੇ ਆ, ਸਾਨੂੰ ਨਾ ਕਿਸੇ ਨੇ, ਸਾਨੂੰ ਤਾਂ ਕਿਸੇ ਨੇ ਚਿੱਟੇ ਤੇ ਲਾਤਾ, ਨਾਲ ਸਾਡੇ ਪੂਰੇ ਜਿਹੜੇ ਬੰਦੇ ਆਏ ਹੁੰਦੇ ਉਹਨਾਂ ਨਾਲ ਵਿੱਚ ਵੀ ਬੈਠੇ ਆ ਅਸੀਂ, ਸਾਨੂੰ ਤਾਂ ਲਾਇਆ ਨਾ ਕਿਸੇ ਨੇ, ਠੀਕ ਹੈ।
ਆ ਪਤਾ ਕੋਈ ਲਾਉਂਦੇ ਨਹੀਂ ਬਾਈ। ਹਾਂ
ਇਹ ਕਰਤੂਤਾਂ ਜੇ ਬਾਈ ਵੀ ਤੂੰ ਜਿੰਮ ਲਾ, ਵੀ ਤੂੰ ਜਿੰਮ ਲਾ, ਹੈਂ ਤੂੰ ਕੀ ਕਰਤੂਤਾਂ ਕਰਦਾ ਇਹ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ।
ਝੋਟੇ ਵਰਗਾ ਸਰੀਰ ਪਿਆ ਓਏ, ਝੋਟੇ ਵਰਗਾ।
ਓਏ ਤੈਨੂੰ ਮਾੜੀ ਮੋਟੀ ਲਵਿਆ ਮੋੜ ਲੈ ਆਈ ਮਾੜਾ ਜਿਹਾ ਆਈ ਤੈਨੂੰ ਮਾੜੀ ਮੋਟੀ ਤਾਂ ਸ਼ਰਮ ਆਉਣੀ ਚਾਹੀਦੀ ਹੈ ਯਾਰ, ਵੀ ਤੂੰ ਕਿੱਡਾ ਤੇਰਾ ਸੋਹਣਾ
ਨਹੀਂ ਬਾਈ, ਮੈਨੂੰ ਐ ਤਾਂ ਦੱਸ ਦੇ ਯਾਰ, ਕਿਹੜਾ ਪਿੰਡ ਹੈ ਤੇਰਾ ਕਾਕੇ? ਓਏ ਹੈਲੋ, ਓ ਬਾਈ, ਸੁਰਤ ਵੀ ਹੈ ਤੈਨੂੰ?
ਯਾਰ, ਮਾੜੀ ਮੋਟੀ ਵੀ ਨਹੀਂ ਸ਼ਰਮ ਹੈਗੀ ਯਾਰ। ਫੋਨ ਫੋਨ ਕਿੱਥੇ ਦਾ ਫੋਨ ਫੜਿਆ? ਇੱਕ ਮਿੰਟ ਬਾਈ, ਫੋਨ ਮੇਰੇ ਕੋਲ ਹੀ ਹੈਗਾ। ਇੱਕ ਮਿੰਟ ਨਾ ਤਾਂ ਇਹਦੇ ਘਰੇ ਘਰੇ ਕੋਈ ਹੋਵੇ। ਅੱਖਾਂ ਆ ਗਿਆ, ਖੁੱਲ ਗਿਆ, ਹੋਸ਼ ਹੋਵੇ। ਬਸ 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 ਮਾਮਾ
ਓ ਬਾਈ, ਓ ਬਾਈ, ਹੈਲੋ, ਤੇਰੇ ਫੋਨ ਦਾ ਪਾਸਵਰਡ ਕੀ ਹੈ? ਕੀ ਪਾਸਵਰਡ ਹੈ ਤੇਰੇ ਫੋਨ ਦਾ?
ਘਰੇ ਫੋਨ ਲਾ ਇਹਦੇ ਯਾਰ। ਹੈਲੋ, ਲੈ ਖੋਲ ਯਾਰ,
ਉਹ ਇਹਨੂੰ ਸੁਰਤ ਨਹੀਂ ਬਾਈ। ਦੇਈ ਦੇਈ ਫੋਨ ਮਾੜਾ ਜਿਹਾ ਖਲਾ ਕੇ ਦੇਖ ਲਈ ਯਾਰ, ਕੀ ਪਤਾ ਖੋਲ ਲੈ। ਓ ਬਾਈ, ਆ ਦੱਸੀ, ਲਓ ਖੋਲ।
ਲੈ ਖੋਲ। ਤੈਨੂੰ ਮਾੜੀ ਮੋਟੀ ਤਾਂ ਸ਼ਰਮ ਆਉਣੀ ਚਾਹੀਦੀ ਤੇਰੇ ਘਰੇ ਮਾਂ। ਓਏ
ਓ ਯਾਰ, ਲਓ ਖੋਲਿਆ ਨਹੀਂ ਹੈਗਾ, ਤੂੰ ਫੋਨ ਲਾਈ ਜਾਂਦਾ ਯਾਰ।
ਆ ਸਾਡੀ ਮੋਟਰ ਹੈ ਬਾਈ, ਅਸੀਂ ਪਾਣੀ ਛੱਡਣ ਆਏ ਸੀਗੇ। ਇਹ ਆਪਣਾ ਹੈਗੇ ਆਪਣਾ ਬਾਈ ਖਰੜ ਸਾਈਡ, ਠੀਕ ਹੈ, ਤੇ ਸੋਹਾਲੀ
ਆ ਵੀਡੀਓ ਬਾਈ ਤਾਂ ਹੀ ਬਣਾਈ ਆ, ਕੱਲ ਨੂੰ ਅਗਲਾ ਕੋਈ ਫੋਨ ਲੈ ਜੇ। ਲੈ ਇਹਨੂੰ ਕੁਛ ਨਹੀਂ ਪਤਾ, ਫੋਨ ਲੈ ਜਾ ਇਹਦਾ।
ਸੋਹਾਲੀ ਪਿੰਡ ਆਪਣਾ ਤੇ ਖਰੜ ਸਾਈਡ ਆਪਣਾ ਪਿੰਡ ਪੈਂਦਾ ਕਰਾਲੀ।
ਤਪਾ ਛੱਡੇ ਯਾਰ ਲੋਕਾਂ ਨੇ, ਕਾਹਨੂੰ ਛੇੜੇ ਛੇੜਦਾ ਬਾਈ ਯਾਰ, ਦੁਖੀ ਹੋ ਰਿਹਾ ਯਾਰ, ਨਸ਼ੇੜੀਆਂ ਨੇ ਤਪਾ ਰੱਖਿਆ ਯਾਰ।
ਯਾਰ ਤੈਨੂੰ ਮਾੜਾ ਮੋਟਾ ਤੈਨੂੰ ਦੀਨਾ ਚਾਹੀਦਾ, ਤੇਰੇ ਘਰੇ ਤੇਰੀ ਮਾਂ ਉਡੀਕਦੀ ਹੋਣੀ ਯਾਰ, ਕਿੱਡਾ ਤੇਰਾ ਸਰੀਰ ਹੈ, ਤੂੰ ਕੰਮ ਕਰ।
ਕਦੇ ਕੋਈ ਲੈ ਗਿਆ, ਕਦੇ ਕੁਛ ਲੈ ਗਿਆ ਖੋਲ ਕੇ। ਅਸੀਂ ਆਪ ਯਾਰ ਬਾਈ ਯਾਰ ਉਰੋਂ ਵੇਚ ਕੇ ਜ਼ਮੀਨ ਕੋਈ ਪਿੰਡ ਪੁੰਡ ਚ ਲੈਨੇ, ਫਿਰ ਕਹਿੰਦੇ ਲੋਕ ਕਹਿੰਦੇ ਆਖੇ ਜ਼ਮੀਨਾਂ ਵੇਚ ਵੇਚ ਕੇ ਚੰਡੀਗੜ੍ਹ ਬਸਾਤਾ। ਕੀ ਕਰੀਏ ਬਾਈ, ਉਰੇ ਤਾਰਾਂ ਨਹੀਂ ਛੱਡਦੇ, ਉਰੇ ਕੁਛ ਨਹੀਂ ਛੱਡਦੇ, ਚੋਰ ਬੈਠੇ ਨੇ।
ਉਹ ਯਾਰ ਤੈਨੂੰ ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਹੈ ਯਾਰ, ਤੂੰ ਚੱਲ ਆਪਦੇ ਪੈਸਿਆਂ ਦਾ ਲਾਇਆ, ਵਧੀਆ ਗੱਲ ਹੈ, ਠੀਕ ਹੈ ਯਾਰ।
ਦੱਸ ਤਾਂ ਦੇ ਬਾਈ,
ਹਾਂ ਬਾਈ।
ਦੱਸ,
ਹਾਂ ਬਾਈ।
ਕਿਹੜਾ ਪਿੰਡ ਹੈ ਤੇਰਾ?
ਮੈਂ ਬਾਈ ਇੱਥੇ ਚੰਡੀਗੜ੍ਹ ਪੜ੍ਹਦਾ ਆਇਆ ਬਾਈ।
ਯਾਰ ਪੜਦਾ ਤੂੰ, ਨੌਜਵਾਨ ਵਧੀਆ ਘਰ ਦਾ ਮੁੰਡਾ ਲੱਗਦਾ ਯਾਰ, ਕਿ ਬਈ ਤੈਨੂੰ ਹੋ ਰਿਹਾ ਕੀ ਆ ਯਾਰ?
ਬਾਈ ਫੋਨ ਕਿੱਥੇ ਆ?
ਫੋਨ ਤਾਂ ਤੇਰਾ ਆ ਸੀ ਸਾਡੇ ਕੋਲੇ, ਫੋਨ ਤਾਂ ਫੋਨ ਤਾਂ ਕਿਤੇ ਨਹੀਂ ਗਿਆ। ਜੇ ਹੋਰ ਦੇ ਹੱਥ ਲੱਗ ਜਾਂਦਾ ਫਿਰ ਵੱਜਦਾ ਵੀ ਨਹੀਂ ਸੀ, ਸੜਕ ਸੁੜਕ ਤੇ ਹੁੰਦਾ।
ਇਹ ਅਸੀਂ ਆਪਦੀ ਮੋਟਰ ਤੇ ਪਾਣੀ ਲਾਉਣ ਆਏ ਸੀ।
ਇਹਦਾ ਸਾਡੀ ਮੋਟਰ ਤੇ ਕੋਈ ਵੜਦਾ ਨਹੀਂ ਹੈਗਾ, ਤਾਂ ਕਰਕੇ ਬਚ ਗਿਆ ਤੂੰ। ਜੇ ਉਹਰੇ ਹੋਰ ਹੁੰਦਾ ਨਾ, ਚੱਕ ਕੇ ਵਿੱਚੇ ਤੇਰਾ ਫੋਨ ਲੈ ਕੇ ਜਾਂਦਾ, ਵਿੱਚੇ ਤੇਰੀਆਂ ਕਿਡਨੀਆਂ ਕੱਢਦਾ ਕੋਈ।
ਬਾਈ ਘਰੇ ਛੱਡਿਓ ਬਾਈ ਯਾਰ।
ਅਸੀਂ ਤੈਨੂੰ ਕਿੱਥੇ ਛੱਡਿਆ ਈ ਭਰਾ? ਬਸ ਤਾਂ ਆਪ ਆਪਦੀ ਜੀਰੀ ਚੋਂ ਕੱਖ ਕੱਢਣੇ ਨੇ, ਕੰਮ ਕਰਨਾ ਸੀ, ਵਿਹਲੇ ਆ ਯਾਰ।
ਬਾਈ ਗਲਤੀ ਹੋ ਗਈ ਬਾਈ ਯਾਰ।
ਤੈਨੂੰ ਪਹਿਲਾਂ ਸੁਰਤ ਨਹੀਂ ਹੈਗੀ ਤੈਨੂੰ, ਤੂੰ ਚਿੱਟਾ ਲਾਉਣਾ ਤਾਂ ਜਾ ਕੇ ਬੁੱਥਾ।
ਤੂੰ ਤੂੰ ਕਰਦਾ ਕੀ ਹੈ ਇਹ ਦੱਸ, ਕੀ ਕੀ ਕਰਦਾ ਹੋਇਆ ਤੇਰਾ
ਚਿੱਟਾ ਵੇਚਦਾ ਬਾਈ, ਚਿੱਟਾ।
ਹੈ? ਆ ਤੇਰੀ ਉਹ ਪੰਜਾਬ ਦਾ ਉਹ ਬੇੜਾ ਗਰਕ, ਤੇਰਾ ਬਹਿ ਜੇ ਬੇੜਾ ਓਏ।
ਹੁਣ ਮੇਰੀ ਗੱਲ ਸੁਣ ਲੈ, ਅਗਲਾ ਕਹਿੰਦਾ ਮੈਨੂੰ ਕਿਸੇ ਤੇਰੇ ਵਰਗਾ ਕੋਈ ਕਿਸੇ ਨੇ ਲਾਤਾ ਜੀ, ਤੇਰੇ ਜੀਭ ਦਾ ਸਵਾਦ ਲਾਇਆ ਨਾ, ਫੇਰ ਅਗਲਾ ਤੈਨੂੰ ਲਾਉਂਦਾ।
ਤੈਨੂੰ ਕਿਸੇ ਨੇ ਲਾਇਆ ਹੋਣਾ ਮਿੱਤਰਾ, ਦੇਖ ਤੂੰ ਕਿਸੇ ਨੂੰ ਬਦਨਾਮ ਕਰੇ, ਤੂੰ ਆਪ ਲੱਗਿਆ।
ਹਾਂ
ਆਪ ਲੱਗਿਆ ਬਾਈ ਮੈਂ,
ਤੈਨੂੰ ਆਪ ਲਾਇਆ ਗਿਆ।
ਹਾਂ, ਜੀਭ ਦਾ ਸਵਾਦ ਹੈ ਤੇਰਾ।
ਆਪ ਲੱਗਿਆ ਬਾਈ ਮੈਂ।
ਕਿੰਨੀ ਰੋਜ਼ ਪੀ ਜਾਣਾ ਓਏ?
ਉਹ ਭਰਾਵਾ, ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਹੈਂ, ਕਿੰਨੀ ਰੋਜ਼ ਪੀ ਜਾਣਾ? ਦੋ ਲੈਣਾ ਲਾਇਆ ਨਾ ਇੱਕ ਲੈਣਾ
ਉਮਰ ਨਿਆਣੀ ਓ ਲੱਗਦੀ ਮੈਨੂੰ ਇਹਦੀ,
ਠੀਕ ਹੈ, ਠੀਕ ਹੈ।
ਹੈ? ਟੀਕਾ ਲਾਇਆ ਬਾਂਹ ਤੇ ਨਾੜੀ।
ਇਹਦੀ ਉਮਰ ਨਿਆਣੀ ਲੱਗਦੀ ਹੈ, ਊਂ ਖਾਦੇ ਚੰਗੇ ਘਰ ਦਾ ਹੈ ਮੁੰਡਾ।
ਨਾਲ ਦੇ ਮੁੰਡੇ ਨੇ ਬਾਈ ਲਾਇਆ ਸੀ, ਭੱਜ ਗਿਆ ਉਹ ਬਾਈ।
ਕਿੰਨੀ ਉਮਰ ਹੈ ਤੇਰੀ ਬਾਈ?
ਇਹ ਬਾਈ ਹੈਗੀ ਚਾਲੀ ਕੁ ਸਾਲ ਦੀ ਹੈਗੀ ਆ।
ਇੱਕ ਮਿੰਟ, ਜੇ ਤੇਰੇ ਹੋਰ ਤੈਨੂੰ ਕੋਈ ਚੱਕ ਕੇ ਲੈ ਜਾਂਦਾ, ਫੋਨ ਲੈ ਜਾਂਦਾ ਕੱਢ ਕੇ, ਤੈਨੂੰ ਕੋਈ ਚੱਕ ਕੇ ਲੈ ਜਾਂਦਾ, ਤੇਰੀ ਅੱਖਾਂ ਕੱਢ ਕੇ ਤੇਰੇ ਵੇਚ ਕੇ ਕਿਸੇ ਦੇ ਪਾ ਦਾਂਦਾ, ਤੇਰਾ ਕੀ ਬਣਦਾ?
ਕੀ ਬਣਦਾ ਤੇਰੇ ਨਾਲ? ਕੀ ਕਰਦਾ ਬਾਈ?
ਘਰੇ ਤੇਰੀ ਮਾਂ ਡੀਕਦੀ ਤੈਨੂੰ,
ਬਾਈ ਮੈਂ ਮੋਟਰਸਾਈਕਲ ਤਾਂ ਨਹੀਂ ਮੇਰਾ, ਕਿੱਥੇ ਮੋਟਰਸਾਈਕਲ ਤੇ।
ਮੋਟਰ ਮੋਟਰਸਾਈਕਲ ਉਰੇ ਕੋਈ ਨਹੀਂ ਭਰਾਵਾ।
ਉੱਧਰ ਖੜਿਆ ਹੋਊਗਾ ਜੇ ਖੜਿਆ ਹੋਇਆ,
ਹਾਂ, ਜੇ ਖੜਿਆ ਹੋਇਆ ਸਾਨੂੰ ਨਹੀਂ ਪਤਾ, ਉਰੇ ਕੋਈ ਮੋਟਰਸਾਈਕਲ ਲੈ ਗਿਆ।
ਤੇਰੀਆਂ ਅੱਖਾਂ ਕੱਢ ਕੇ ਲੈ ਜਾਂਦਾ, ਤੇਰੀ ਮਾਂ ਘਰੇ ਤੈਨੂੰ ਡੀਕਣ ਲੱਗ ਰਹੀ, ਤੈਨੂੰ ਸ਼ਰਮ ਨਹੀਂ ਆਉਂਦੀ ਉਹ ਤੈਨੂੰ ਮਾੜੀ ਮੋਟੀ?
ਹੈਂ, ਹੁਣ ਕਿਉਂ ਨਹੀਂ ਪੀਂਦਾ ਹੈਗਾ?
ਪਰ ਬਾਈ ਹੁਣ ਨਹੀਂ ਪੀਂਦਾ ਬਾਈ ਯਾਰ।
ਤੇਰੇ ਵਰਗੇ ਵੀ ਕਹਿੰਦੇ ਨੇ, ਸਾਨੂੰ ਤਾਂ ਕੀ ਚੱਕਰ ਹੈ, ਪਰ ਸਾਡੀ ਮੋਟਰ ਤੇ ਨਾ ਭਰਾਵਾ ਪੀ।
ਪੀ ਸਾਡੇ ਪਾਸ ਤਾਂ ਲੱਖ ਪੀ ਯਾਰ।
ਅਸੀਂ ਤਾਂ ਪਹਿਲੀ ਬਿਪਤਾ 'ਚ ਵੱਡੇ ਫਿਰਦੇ ਆ,
ਹੁਣ ਬਾਈ ਸਹਾਲੀ ਪਿੰਡ ਆ ਆਪਣਾ ਕਰਾਲੀ ਦੇ ਲਵੇ, ਇਹ ਉੱਥੋਂ ਦੀ ਖਬਰ ਹੈ।
ਅਸੀਂ ਤਾਂ ਪਹਿਲੀ ਬਿਪਤਾ 'ਚ ਫਿਰਦੇ ਆ ਯਾਰ।
ਹੁਣ ਜਿਹੜਾ ਬੰਦਾ ਸਾਕ ਕਰੂਗਾ ਵੀ ਇਹ ਗੰਦ ਪਾਉਂਦੇ ਐ,
ਇਹ ਇੰਨਾ ਯਾਰ ਇੰਨਾ ਦੁਖੀ ਹੋ ਰਹੇ ਆ ਅਸੀਂ, ਚਿੱਟੇ ਵਾਲੇ ਸਾਡੀ ਮੋਟਰਾਂ ਤੇ ਬੈਠ ਬੈਠ ਕੇ ਚਿੱਟਾ ਪੀਂਦੇ ਨੇ ਯਾਰ, ਇੰਨੇ ਦੁਖੀ ਆ ਯਾਰ ਅਸੀਂ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ।
ਕਾਹਨੂੰ ਛੇੜੇ ਛੇੜੇ ਅਸੀਂ ਤਾਂ ਬਾਈ ਉਰੇ ਵੇਚ ਕੇ ਜ਼ਮੀਨਾਂ ਆਪਦਾ ਇੱਧਰ ਸੰਗਰੂਰ ਸਾਈਡ ਕਰਨੀ ਜ਼ਮੀਨ ਲਵਾਂਗੇ ਯਾਰ।
ਤੈਨੂੰ ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ? ਤੈਨੂੰ ਮਾੜੀ ਮੋਟੀ ਤਾਂ ਆਉਣੀ ਚਾਹੀਦੀ ਹੈ, ਮਾੜੀ ਮੋਟੀ। ਤੈਨੂੰ ਤੇਰੀ ਘਰੇ ਮਾਂ ਡੀਕਦੀ ਐ।
ਤੇਰੀ ਮਾਂ ਉਡੀਕਦੀ, ਤੇਰੇ
ਹੈਂ,
ਬਾਈ ਵੀਡੀਓ ਨਾ ਬਣਾ ਬਾਈ ਯਾਰ।
ਭੈਣ ਹੋਣੀ, ਤੇਰਾ ਵਿਆਹ ਹੋਇਆ ਹੋਣਾ, ਤੇਰੇ ਬੱਚੇ ਹੋਣੇ।
ਕਿੰਨੇ ਜਵਾਕ? ਵਿਆਹ ਹੋਇਆ ਹੋਇਆ?
ਬਾਈ ਵੀਡੀਓ ਨਾ ਬਣਾ ਯਾਰ।
ਵਿਆਹ ਹੋਇਆ ਹੋਇਆ?
ਵੀਡੀਓ ਤਾਂ ਯਾਰ ਕਮਾਲ ਦੀ ਗੱਲ ਹੈ ਯਾਰ, ਕੱਲ ਨੂੰ ਤੂੰ ਸਾਡੇ ਗਲ ਪੈ ਜੇ ਯਾਰ, ਅਸੀਂ ਵੀਡੀਓ ਵੀ ਨਾ ਬਣਾਈਏ।
ਵਿਆਹ ਹੋਇਆ ਹੋਇਆ ਦੱਸੀ, ਵਿਆਹ ਹੋਇਆ ਹੋਇਆ
ਇਹਦਾ ਉਹ ਗੱਲ
ਨਹੀਂ ਬਾਈ ਯਾਰ।
ਹੈ?
ਕਰਦਾ ਆਖੇ
ਚੁੱਪ। ਵਿਆਹ ਹੋਇਆ ਹੋਇਆ ਹੈ?
ਹਾਂ ਜੀ।
ਕਿੰਨੇ ਜਵਾਕ ਹੈ?
ਦੋ ਯਾਰ।
ਕੁੜੀਆਂ ਨੇ ਕਿ ਮੁੰਡੇ ਆ?
ਮੁੰਡੇ ਬਾਈ।
ਦੋ ਮੁੰਡੇ ਐ, ਉਹੀ ਤੈਨੂੰ ਦੇਖ ਕੇ ਉਹ ਲੱਗਣਗੇ,
ਉਹ ਉਹ ਜੇ ਤੂੰ ਕੱਲ ਨੂੰ ਹੁਣ ਨਸ਼ਾ ਕਰੇਗਾ, ਉਹ ਤੇਰੇ ਬਾਅਦ ਸੱਚੇ ਹੋਣਗੇ ਜੇ ਤੂੰ ਹੀ ਨਸ਼ਾ ਕਰ ਰਿਹਾ। ਓਏ ਕਿਉਂ ਪੰਜਾਬ ਦਾ ਬੇੜਾ ਬਿਠਾਇਆ ਓਏ?
ਤੈਨੂੰ ਦੇਖ ਕੇ ਉਹ ਲੱਗਣਗੇ ਯਾਰ।
ਤੇਰੇ ਵਰਗੇ ਨੌਜਵਾਨ ਹੱਥ ਨੇ ਟੋਆ ਪਾੜ ਕੇ ਪਾਣੀ ਪੀ ਲੇ, ਹੱਥ ਨੇ ਟੋਆ ਪਾੜ ਕੇ ਪਾਣੀ ਪੀ ਲੇ।
ਤੂੰ ਜਿੰਮ ਲੱਗ ਜਾ, ਕੋਈ ਵਧੀਆ ਕੰਮ ਕਰ, ਤੂੰ ਕਿਉਂ ਆ ਕਰਤੂਤਾ ਕਰਦਾ ਗੰਦੀਆਂ?
ਓਏ ਕਿੰਨੀ ਜ਼ਮੀਨ ਹੈ ਤੇਰੇ ਕੋਲੇ?
ਨਹੀਂ ਬਾਈ, ਮੇਰੇ ਕੋਲ
ਕਿੰਨੀ ਹੈ?
ਦਸ ਕਿੱਲੇ ਹੈ।
ਦਸ ਕਿੱਲੇ ਪਹਿਲਾਂ ਕਿੰਨੇ ਸੀ?
ਪਹਿਲਾਂ ਬਾਈ ਬਾਰਾਂ ਕਿੱਲੇ ਸੀ।
ਦੋ ਵੇਚਦੇ, ਹੁਣ ਇਹ ਦਸ ਵੀ ਤੇਰੇ ਜਾਣਗੇ।
ਉਹ ਭਰਾਵਾ ਦੋ ਮੁੰਡੇ ਨੇ ਤੇਰੇ,
ਨਹੀਂ ਬਾਈ, ਘਰੋਂ ਤਾਂ ਮੈਨੂੰ ਬੇਦਖਲੀ ਕੀਤਾ ਹੋਇਆ ਹੈ।
ਪੰਜ ਪੰਜ ਕਿੱਲੇ ਆਣਗੇ ਓਏ ਤੇਰੇ ਮੁੰਡਿਆਂ ਨੂੰ।
ਹੈਂ, ਘਰੋਂ ਬੇਦਖਲ ਤੇਰੇ ਕਰਤੂਤਾ ਕਰਕੇ ਕਰਿਆ
ਘਰੋਂ ਬੇਦਖਲੀ ਕੀਤਾ ਹੈ।
ਕਰਤੂਤਾ ਕਰਕੇ ਕਰੇ ਬਾਈ, ਮਾਂ ਬਾਪ ਕੀ ਪਤਾ ਕਿੰਨੇ ਕੁ ਦੁਖੀ ਹੋਣੇ।
ਹੈ। ਚਾਹ ਪੀਏਗਾ?
ਹੈਂ?
ਚਾਹ ਲਿਆ, ਮੈਂ ਚਾਹ ਲਈਏ?
ਰੋਟੀ ਖਾਵਾਂਗੇ ਬਾਈ, ਭੁੱਖ ਲੱਗੀ ਪਈ ਹੈ।
ਹੈਂ, ਰੋਟੀ ਨਹੀਂ, ਹੋਰ ਰੋਟੀ ਨਹੀਂ ਹੈਗੀ।
ਰੋਟੀ ਅਸੀਂ ਤੈਨੂੰ ਕਿੱਥੇ ਪਰੌਂਠੇ ਖਵਾ ਦਈਏ ਭਰਾਵਾ?
ਆ ਤਾਂ ਊਂ ਗੇੜਾ ਮਾਰਨ ਆਈ, ਮੈਂ ਚੱਲ ਬਿੰਦਰ ਨਾਲ ਚਾਹ ਲੈ ਚੱਲੇ।
ਹੁਣ
ਭੁੱਖ ਲੱਗੀ ਹੈ ਬਾਈ।
ਅਸੀਂ ਦੋਨੇ ਭਾਈ ਕੰਮ ਕਰਦੇ ਆ ਯਾਰ, ਅਸੀਂ ਤਾਂ ਕੋਈ ਉਹ ਨਹੀਂ ਕਰਦੇ ਹੈਗੇ।
ਸਾਨੂੰ ਬਥੇਰੇ ਬੰਦੇ ਮਿਲਦੇ, ਚਿੱਟੇ ਵਾਲੇ, ਸਾਰੇ ਕਾਸੇ ਵਾਲੇ ਮਿਲਦੇ, ਇਸ ਕਰਕੇ
ਅਸੀਂ ਆਪਦਾ ਕੰਮ ਕਰਦੇ ਆ, ਖੇਤ ਵੀ ਆਉਂਦੇ ਆ, ਆਪਦਾ ਜੀਰੀ ਵੀ ਲਾਉਂਦੇ ਆ, ਸਾਰਾ ਕੁਝ ਕਰਦੇ ਆ।
ਹੁਣ ਵਿੱਚ ਬਦਬਾਨ ਬੰਨ ਕੇ ਵੀ ਪਤਾ ਨਹੀਂ ਇਹ ਫੇਕ ਵੀਡੀਓ ਆ, ਉਹ ਉਰੇ ਆ ਕੇ ਰਿਸ਼ਤਾ ਕਰ ਦੇਣ ਸਾਨੂੰ।
ਉਹ ਉਹ ਭਰਾਵਾ ਬਦਨਾਮ ਨਾ ਕਰੋ ਪੰਜਾਬ ਨੂੰ, ਪੰਜਾਬ ਨੂੰ ਨਾ ਬਦਨਾਮ ਕਰੋ।
ਅਗਲਾ ਕਹਿੰਦਾ ਫਲਾਣੇ ਨੇ ਲਾਤਾ ਜੀ, ਜੇ ਕਰਤਾ ਸਾਨੂੰ ਕੁਝ ਲਾਤਾ।
ਤੁਸੀਂ ਪੰਜਾਬ ਦਾ ਬੇੜਾ ਬਿਠਾਤਾ
ਜੇ ਤੂੰ ਲਾਉਣਾ ਤਾਂ ਅਗਲਾ ਜਿਹੜਾ ਅਗਲਾ ਕਹਿੰਦਾ ਵਪਾਰੀ, ਵਪਾਰੀ ਚੱਕੋ ਪਹਿਲਾਂ। ਜੇ ਤੂੰ ਲਾਉਣਾ ਨਾ ਜੀਭ ਦਾ ਸਵਾਦ ਰੱਖਦਾ ਐ ਯਾਰ।
ਬਾਈ। ਜੇ ਲਾਉਣਗੇ ਫੇਰ ਵਪਾਰੀ ਤਾਂ ਫੇਰ ਵੇਚਣਗੇ।
ਪਤਾ ਕੀ ਹੈ, ਥਾਣੇ ਥੂਣੇ ਦਾ ਫੋਨ ਕਿਉਂ ਕਰਨਾ? ਤੂੰ ਹਸਪਤਾਲ ਫੋਨ ਕਰ ਯਾਰ, ਇਹਦੀ ਆਪਾਂ ਜਾਨ ਜਲਦੀ ਸਹੀ ਕਰੀਏ ਯਾਰ।
ਉਹ ਯਾਰ ਕਿਹੜੀ ਜਾਨ
ਬਾਈ
ਇਹਦਾ ਬਿਮਾਰ ਹੈ
ਬਚਾ ਲਈ ਭਰਾਵਾ?
ਇਲਾਜ,
ਪਹਿਲਾਂ ਯਾਰ ਛੇ ਸੱਤ ਹਜ਼ਾਰ ਰੁਪਇਆ ਪਹਿਲਾਂ ਉਹ ਪਿਛਲੇ ਹਫਤੇ ਤਾਂ ਉਹ ਬੰਦਾ ਬਚਵਾਇਆ ਯਾਰ, ਪੈਸੇ ਨਹੀਂ ਦੇਣੇ, ਹੋਰ ਨਹੀਂ ਦੇਣੇ।
ਬਾਈ ਇਲਾਜ ਕੋਈ ਡਾਕਟਰ, ਕਿਸੇ ਡਾਕਟਰ ਕੋਲ ਲੈ ਜਾਓ ਬਾਈ, ਹੈਗਾ ਕੋਈ ਡਾਕਟਰ?
ਡਾਕਟਰ ਤਾਂ ਯਾਰ ਬਥੇਰੇ ਨੇ, ਮਿੱਠੂ ਰੇਹੜੇ ਵਰਗੇ ਹੈਗੇ ਨੇ, ਪਰ ਤੇਰੇ ਵਰਗਾ ਸਾਥ ਦੇਵੇ ਫੇਰ ਹੈ ਨਾ।
ਮਿੱਠੂ ਰੀੜੇ ਵਾਲਾ ਹੈ।
ਕਰਾ ਦਿਓ, ਕਰਾ ਦਿਓ ਬਈ, ਮੈਂ ਇਲਾਜ ਇਲਾਜ ਕਰਾ ਦਿਓ,
ਇੰਨਾ ਘੈਂਟ ਬੰਦਾ ਮਿੱਠੂ ਰੇਹੜਾ, ਕਈ ਵਾਰੀ ਨਾ ਬੰਦੇ ਦੀ ਹੈਲਪ ਵੀ ਕਰ ਦਿੰਦਾ। ਐ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਫੇਰ ਦੇ ਦੇ ਪੈਸੇ, ਪਰ ਦਵਾਈ ਦੇ ਪੈਸੇ ਤਾਂ ਦੇਣੀ ਪੈਂਦੇ ਨੇ।
ਕਰਾ ਦਿਓ ਬਾਈ ਯਾਰ। ਮੈਨੂੰ ਮੈਨੂੰ ਦੱਸਿਆ ਸੀ ਬਾਈ ਪਹਿਲਾਂ ਕਿਸੇ ਰਿਸ਼ਤੇਦਾਰ ਨੇ ਵੀ ਇਹਦਾ ਇਲਾਜ ਕਰਾ ਰਹੇ ਉੱਥੋਂ ਜਿਹਦਾ ਤੁਸੀਂ ਨਾਂ ਲੈਂਦੇ ਹੋ।
ਮਿੱਠੂ ਰੇਹੜਾ ਟੌਪ ਦਾ ਬੰਦਾ ਹੈ, ਲੱਖਾਂ ਬੰਦਿਆਂ ਦੀ ਜਾਨ ਬਚਾ ਚੁੱਕਾ, ਲੱਖਾਂ ਬੰਦਿਆਂ ਦੀ।
ਅਰੇ ਹਾਂ ਜਾ ਪਤਾ ਮੈਨੂੰ, ਮੈਂ ਪਤਾ ਬਾਈ, ਪਤਾ ਮੈਨੂੰ ਬਾਈ, ਪਤਾ ਮੈਨੂੰ।
ਉਹ ਯਾਰ ਤੈਨੂੰ ਮਾੜੀ ਮੋਟੀ ਵੀ ਨਹੀਂ ਸ਼ਰਮ ਆਉਂਦੀ ਓਏ? ਤੂੰ ਦੋ ਮੁੰਡਿਆਂ ਦਾ ਬਾਪ ਆ, ਹੈ? ਤੇਰੀ ਘਰ ਵਾਲੀ ਡੀਕਦੀ ਐ, ਤੇਰੀ ਮਾਂ ਡੀਕਦੀ ਐ। ਘਰ ਚ ਕਿੰਨੇ ਕਿੰਨੇ ਪੁੱਤ ਹੋਏ?
ਕਹਿ ਕਹਿ ਸਾਲ ਦੇ ਬੱਚੇ ਨੇ,
ਕਿੰਨੇ ਕਿੰਨੇ ਜਣੇ ਹੋ? ਦੋ ਭਾਈ ਹੋ ਕਿ ਇਕੱਲੇ ਆ?
ਇਕੱਲਾ ਹੀ ਹਾਂ ਬਾਈ, ਇਕੱਲਾ।
ਹੈ? ਉਹ ਤੈਨੂੰ ਸ਼ਰਮ ਆਵੇ ਓਏ ਮਾੜੀ ਮੋਟੀ, ਉਹ ਤੈਨੂੰ ਮਾੜੀ ਮੋਟੀ ਦਾ ਸ਼ਰਮ ਆਵੇ।
ਤਾਂ ਹੀ ਤਾਂ ਚੰਬਲ ਰਿਹਾ।
ਜੇ ਘਰੇ ਹੁੰਦਾ ਚੱਲ ਅਸੀਂ ਤੈਨੂੰ ਜਮੀ ਨਹੀਂ ਕਹਿੰਦੇ ਸੀ।
ਉਹ ਯਾਰ ਕਾਹਨੂੰ ਲਾਉਣਾ ਯਾਰ, ਤੈਨੂੰ ਮਾੜੀ ਮੋਟੀ ਸ਼ਰਮ, ਤੇਰੀ ਮਾਂ ਨੂੰ ਤੇਰੇ ਤੋਂ ਆਸਾ ਹੈ, ਤੇਰੀ ਬਹੂ ਨੂੰ ਤੇਰੇ ਤੋਂ ਆਸਾ ਹੈ, ਤੇਰੇ ਜਵਾਕਾਂ ਨੂੰ ਤੇਰੇ ਤੋਂ ਆਸਾ।
ਘਰੇ ਤੂੰ ਕੱਲ ਤੇਰੇ ਬੱਚਿਆਂ ਨੂੰ,
ਕਿੰਨੇ ਕਿੰਨੇ ਦੇ ਸਾਲਾਂ ਦੇ ਜਵਾਕ
ਬੱਚੇ ਬਾਈ ਹੈਗੇ ਆ ਅਠਾਰਾਂ ਤੇ ਸੋਲਾਂ ਦਾ ਜੀ।
ਉਹ ਤੇਰੀ ਭੈਣ ਦੇ ਨੌਜਵਾਨ ਮੁੰਡੇ, ਕੱਲ ਨੂੰ ਕੱਲ ਨੂੰ ਤੂੰ ਉਹਨਾਂ ਨੂੰ ਰੋਕ ਲੇਗਾ?
ਫੇਰ ਉਹ ਉਹ ਤੈਨੂੰ ਦੇਖ ਕੇ ਕੀ ਲੱਗੂਗਾ? ਤੈਨੂੰ ਦੇਖ ਕੇ ਲੱਗਣਗੇ ਉਹ ਨਸ਼ੇ,
ਰੋਕ ਲੇਗਾ ਐਡੇ ਐਡੇ ਨੌਜਵਾਨ ਮੁੰਡਿਆਂ ਨੂੰ?
ਤੈਨੂੰ ਦੇਖ ਕੇ ਉਹ ਨਸ਼ੇ ਲੱਗਣਗੇ। ਤੈਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ।
ਮੇਰਾ ਵੀਰ ਹੋ ਜਾ ਠੀਕ, ਹੋ ਜਾ ਲੋਟ ਹੋ ਜਾ, ਜੇ ਗੱਲ ਮੰਨਦਾ ਤੂੰ। ਜੇ ਗੱਲ ਮੰਨਣਾ ਚਾਹੁੰਦਾ ਤੈਨੂੰ ਬਾਈ ਮਿੱਠੂ ਕੋਲੇ ਲੈ ਚੱਲਦੇ ਆ, ਪਰ ਦੇਖ ਨੇਮ ਕਰਨਾ ਪਊਗਾ, ਕੱਲ ਨੂੰ ਕੱਚੀ ਗੱਲ ਹੋ ਜੇ। ਚੱਲ ਖੜਾ ਹੋ, ਪਾਣੀ ਦੀ ਚੂਲੂ ਚੱਕ।
ਠੀਕ ਹੈ ਬਾਈ।
ਚਲੋ
ਮੈਂ ਤਾਂ ਬਾਈ ਫੇਰ ਮੰਨੂਗਾ, ਮੈਂ ਨਹੀਂ ਯਕੀਨ ਕਰਦਾ। ਕਰਵਾਈ ਹਰਮਨ, ਖੜਾ ਹੋਏ।
ਨਾ ਨਾ ਕਰੋ ਜਾਣੇ ਬਹੁਤ ਝੋਟੇ ਵਰਗਾ ਪਿਆ।
ਝੋਟੇ ਵਰਗਾ ਦਾ ਪਿਆ,
ਤੈਨੂੰ ਇੱਕ ਗੱਲ ਹੋਰ ਕਹਿਤੀ, ਜੇ ਤੂੰ ਪੰਜ ਮਹੀਨੇ ਦੋ ਮਹੀਨੇ ਹੋਰ ਨਸ਼ਾ ਕਰਨ ਲੱਗਿਆ, ਤੇਰਾ ਸਰੀਰ ਵੀ ਜਾਊ, ਨਾਲੇ ਦਸ ਕਿੱਲੇ
ਸਰੀਰ ਵੀ ਜਾਊ ਬਾਈ, ਡੱਕੇ ਵਰਗਾ ਹੋ ਜਾਊਗਾ।
ਹੁਣ ਨਹੀਂ ਪੀਂਦਾ ਬਾਈ, ਪੀਂਦਾ ਨਹੀਂ ਬਸ ਬਾਈ, ਮਿੱਠੂ ਬਾਈ ਕੋਲ ਲੈ ਜੀ ਯਾਰ।
ਦਸ ਕਿੱਲੇ ਜਾਣਗੇ।
ਮਾਂ ਮਿੱਠੂ ਕੋਲੇ ਤਾਂ ਲੈ ਜਾਂਗੇ ਤੈਨੂੰ ਦਵਾਈ ਵੀ ਯਾਰ, ਮਾਂ ਅਸੀਂ ਦਵਾ ਦਾਂਗੇ ਯਾਰ ਸਾਡੇ
ਠੀਕ
ਇਹ ਮੇਰੀ ਗੱਲ ਸੁਣ ਇੱਕ ਮਿੰਟ ਮੋੜਾ, ਉਹਨਾਂ ਨੂੰ ਕਹੇ ਜਿਹੜੇ ਕਮੈਂਟ ਕਰਦੇ ਨੇ ਵਿੱਚ ਦੱਲੇ ਵਿੱਚ ਰਿਸ਼ਤਾ ਕਰਦੇ ਵੀ ਇਹ ਫੇਕ ਵੀਡੀਓ ਹੁੰਦੀ ਹੈ।
ਪੈਸੇ ਨੇ।
ਚਾਹੇ ਯਾਰ ਅਸੀਂ ਕਹਾਂ ਡਰਾਮਾ ਕਰਦੇ ਹਾਂ ਕਿ ਯਾਰ ਇੱਕ ਕੰਟੈਂਟ, ਇੱਕ ਸੁਨੇਹਾ ਦਿੰਨੇ ਆ।
ਬਾਈ। ਅਸੀਂ ਫਿਲਮ ਜਿਹੜੀ ਬਣਾਈ ਹੈ ਜੀ, ਮੈਸੇਜ ਦੇਣ ਵਾਸਤੇ ਬਣਾਉਂਦੇ ਆ ਫਿਲਮ ਅਸੀਂ। ਸਾਡੀ ਫਿਲਮ ਵਧੀਆ ਲੱਗੀ ਸ਼ੇਅਰ ਕਰ ਦਿਓ। ਅਸੀਂ ਪੰਜਾਬ 'ਚ ਜਿਹੜਾ ਚਿੱਟਾ ਹੈ ਉਹਨੂੰ ਖਤਮ ਕਰਨਾ ਚਾਹੁੰਦੇ ਹਾਂ।
ਇਹ ਸਾਡੀ ਟੀਮ ਹੈ ਬੂਟਾ, ਹਰਮਨ ਤੇ ਮੌੜ।
ਮੌੜ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਅਸੀਂ ਦੇਖ ਯਾਰ ਲੋਕਾਂ ਨੂੰ ਸਮਝਾਉਂਦੇ ਆ ਯਾਰ ਵੀ ਯਾਰ ਦੇਖੋ ਕੋਈ ਨਸ਼ੇ ਤੋਂ ਹਟ ਜੇ ਯਾਰ, ਹੈਨਾ।
ਹਾਂਜੀ ਹਾਂਜੀ।
ਦੇਖ ਯਾਰ ਸਾਨੂੰ ਕੁਝ ਨਹੀਂ ਮਿਲਦਾ ਨਾ ਕਿਸੇ ਐਸੇ ਸਾਨੂੰ ਕੋਈ ਵਿਊਆਂ ਦਾ ਲਾਲਚ ਹੈ, ਪਰਮਾਤਮਾ ਦੀ ਮਿਹਰ ਨਾਲ ਸਾਡੇ ਤਿੰਨਾਂ ਦੇ ਕੰਮ ਕਾਰ ਸੈੱਟ ਨੇ ਸਾਨੂੰ।
ਐ ਬਾਈ ਪਤਾ ਕੀ ਹੈ
ਸੋ ਜੇ ਤੁਸੀਂ ਸੋਚਦੇ ਹੋ ਫੇਕ ਵੀਡੀਓ ਹੈ ਤਾਂ ਤੁਸੀਂ ਨਾ ਸ਼ੇਅਰ ਕਰੋ, ਪਰ ਜੇ ਤੁਹਾਨੂੰ ਵਧੀਆ ਲੱਗੀ ਵੀ ਮੈਸੇਜ ਹੈ ਤੇ ਜਿਹੜੇ ਬੱਚਿਆਂ ਦੀ ਦੇ ਮਾਪੇ ਨਸ਼ੇ ਕਰਦੇ ਆ, ਜਿਹਨੇ ਭੈਣਾਂ ਦੇ ਭਰਾ ਨਸ਼ਾ ਕਰਦੇ ਆ, ਸੱਚ ਹੈ, ਪੰਜਾਬ ਦਾ ਸੱਚ ਹੈ।
ਬਾਈ, ਇਹ ਫੇਕ ਨਹੀਂ, ਇਹ ਸੱਚ ਹੈ ਇੱਕ ਤਰ੍ਹਾਂ ਦਾ। ਕਿਉਂਕਿ ਮੈਂ ਤੁਹਾਨੂੰ ਦੱਸਦਾ, ਆਪਣੀ ਮੋਟਰ ਹੈ ਪਿੰਡ,
ਇਹ ਅੱਜ ਦਾ ਸੱਚ ਹੈ।
ਹਾਂ,
ਠੀਕ ਹੈ, ਉੱਥੇ ਬਾਈ ਤਿੰਨ ਸਰਿੰਜਾਂ ਕੱਢੀਆਂ ਸੀ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਚਾਹੁੰਦੇ ਵੀ ਪੰਜਾਬ 'ਚ ਬਾਈ ਜੀ ਨੌਜਵਾਨ ਖਤਮ ਹੁੰਦੇ ਜਾਂਦੇ ਆ, ਜਿਨ੍ਹਾਂ ਨੇ ਪੰਜਾਬ ਦੀ ਰਾਖੀ ਕਰਨੀ ਹੈ, ਕਿਸੇ ਨੇ ਪੁਲਿਸ ਵਾਲਾ ਬਣਨਾ, ਕਿਸੇ ਨੇ ਫੌਜੀ ਬਣਨਾ, ਤੇ ਚਿੱਟਿਆਂ 'ਚ ਦਲਦਲ 'ਚ ਧੱਸਦੇ ਜਾਂਦੇ ਆ। ਪੰਜਾਬ ਨੂੰ ਬਚਾ ਲਓ।
ਹਾਂ ਬਚਾ ਲਓ,
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਰੋਡਾਂ ਦੀ ਜ਼ਮੀਨ ਖਾ ਗਈ ਸਰਕਾਰ
ਗਲਤੀ ਕਿਸੇ ਦੀ ਨਹੀਂ ਹੈਗੀ, ਲਾਉਂਦਾ ਕੋਈ ਨਹੀਂ, ਆਪਦੀ
ਹਾਂ,
ਕੈਨੇਡਾ।
ਜੀਭ ਦਾ ਸਵਾਦ ਰੋਕ ਲਓ।
ਪਰ ਲਾਉਂਦਾ ਆਪਾਂ ਨਹੀਂ ਕਹਿੰਦੇ ਵੀ ਕੋਈ ਲਾਉਂਦਾ ਕਿਸੇ ਨੂੰ ਹੱਥ ਫੜ ਕੇ, ਪਰ ਕਿਤੋਂ ਤਾਂ ਆਉਂਦਾ ਹੀ ਹੈ ਨਾ, ਕਿੱਥੋਂ ਆਉਂਦਾ? ਜਿਹੜੇ ਵੱਡੇ ਵੱਡੇ ਮਗਰਮੱਛ ਉਹਨਾਂ ਨੂੰ ਵੇਚਦੇ ਆ, ਉਹਨਾਂ ਨੂੰ ਉਹਨਾਂ ਤੇ ਬਾਈ ਸਕੰਜਾ ਟਾਈਟ ਕਰੋ।
ਛੋਟੇ ਵਪਾਰੀਆਂ ਨੂੰ ਜਾਂ ਛੋਟੇ ਮਤਲਬ ਜਿਹੜੇ ਲਾਣ ਵਾਲੇ ਇਹਨਾਂ ਨੂੰ ਫੜਨ ਦੀ ਬਜਾਏ ਤੁਸੀਂ ਵੱਡੇ ਸਮਗਲਰਾਂ ਨੂੰ ਬਾਈ ਕਾਬੂ ਕਰੋ।
ਹਾਂ,
ਕਿਉਂ ਨਹੀਂ ਹੋ ਸਕਦਾ ਯਾਰ? ਇੱਕ ਦਿਨ ਦੇ ਵਿੱਚ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਤੁਸੀਂ ਚੌਵੀ ਘੰਟੇ ਨਾਕਾ ਲਾ ਕੇ ਚੱਕੋ
ਸਾਡੇ ਸਾਰੇ ਵੀਡੀਓ ਸੁਨੇਹੇ ਵਾਲੀਆਂ ਹੁੰਦੀਆਂ ਬਾਈ।
ਸੋ ਬਾਈ ਵੀਡੀਓ ਸ਼ੇਅਰ ਕਰ ਦਿਓ।
ਚੱਕੋ।
ਤੁਹਾਨੂੰ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਲਵ you ਮਿੱਤਰੋ, ਧੰਨਵਾਦ।